ਲਾਈਵ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਸ਼੍ਰੀ ਖੁਰਾਲਗੜ੍ਹ ਸਾਹਿਬ, ਜ਼ਿਲ੍ਹਾ ਹੁਸ਼ਿਆਰਪੁਰ, ਵਿਸਾਖੀ ਮੌਕੇ ਦੀਆਂ ਲਾਈਵ ਤਸਵੀਰਾਂ।
ਜਿਹੜਾ ਰਵਿਦਾਸ ਮਹਾਰਾਜ ਜੀ ਨੇ ਲੰਗਰ ਚਲਾਇਆ, ਉਹਨਾਂ ਦਾ ਲੰਗਰ ਨਹੀਂ ਖਤਮ ਹੁੰਦਾ।
ਸਹੀ ਗੱਲ ਆ। ਜੈ ਗੁਰਦੇਵ।
ਚਾਹ ਦਾ ਲੰਗਰ ਵੀ ਅੰਦਰ ਚੱਲਦਾ ਪੰਡਾਲ ਦੇ ਅੰਦਰ। ਵਿੱਚ ਗਰਮਾ ਗਰਮ ਪਕੌੜੇ ਤੇ ਗਰਮਾ ਗਰਮ ਚਾਹ।
ਬੱਸ ਦੀ
ਆਜੋ, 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 ਛਕ ਲਓ ਜੀ, ਛਕ ਲਓ। ਹਾਂ, ਰੁਮਾਲੀ ਫੁਲਕਾ।
ਕਮਾਲ ਹੈ, ਕਮਾਲ।
ਗਰਮਾ ਗਰਮ ਖੀਰ, ਬਦਾਮਾਂ ਵਾਲੀ, ਗਰਮਾ ਗਰਮ ਰਾਜਮਾ ਚਾਵਲ। ਸਰਬੱਤ ਦਾ ਭਲਾ ਕਰੇ ਵਾਹਿਗੁਰੂ। ਸਾਰੇ ਖੁਸ਼ ਰਹਿਣ।
ਭਵ ਸਾਗਰ ਚੋਂ,
ਹਰ ਸਾਲ ਨਹੀਂ, ਹਰ ਮਹੀਨੇ ਆਇਆ ਕਰੋ।
ਸਾਗਰ ਚੋਂ ਪਾਰ ਲਗਾ ਦਿਓ, ਮੇਰੀ ਬੇੜੀ ਖੜੀ ਖੜੀ।
ਮਹਾਰਾਜ ਦੇ ਚਰਨਾਂ ਦੇ ਵਿੱਚ ਅਸੀਂ ਦਿਲੋਂ ਅਰਦਾਸ ਕਰਦੇ ਹਾਂ, ਜਿੰਨੀ ਵੀ ਸੰਗਤ ਆਈ ਆ, ਸਾਰੀ ਸੰਗਤ ਦੇ ਮਹਾਰਾਜ ਆਪਣਾ
ਪਾਲਕੀ ਸਾਹਿਬ ਕੋਲੋਂ ਲੰਗਰ ਦੇ ਅੰਦਰ ਐਂਟਰੀ ਕਰੋ ਜੀ, ਪਾਲਕੀ ਸਾਹਿਬ ਕੋਲੋਂ। ਜਿਹੜੇ ਮੇਰੇ ਵੀਰ ਅੰਦਰ ਲੰਗਰ ਛਕ ਰਹੀ ਹੈ ਸੰਗਤ, ਕਿਰਪਾ ਕਰਕੇ ਲੰਗਰ ਛਕ ਕੇ ਬਾਹਰ ਨਿਕਲਣ ਦੀ ਕਿਰਪਾਲਤਾ ਕਰੋ ਜੀ। ਬਾਹਰ ਵੀ ਸੰਗਤ ਖੜੀ ਹੈ ਲੰਗਰ ਛਕਣ ਨੂੰ ਜੀ।
ਤੇ ਨਾਲ ਆਜੋ ਭਾਈ, ਆਜੋ।
ਆ ਜਾਓ ਵਾਹਿਗੁਰੂ ਜੀ, ਲੰਗਰ ਛਕ ਕੇ ਜੀ। ਗਰਮਾ ਗਰਮ ਜਲੇਬੀ, ਗਰਮਾ ਗਰਮ ਮਟਰ ਪਨੀਰ।